ਬਹੁਤ ਸਾਰੇ ਕਲੀਨਿਕ ਤੇ ਐਸੇ ਸਾਡੇ ਕੋਲ ਪੇਸ਼ੈਂਟਸ ਆਉਂਦੇ ਹੈ ਜਿਨ੍ਹਾਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਅਸੀਂ ਹਮੇਸ਼ਾ ਥਕਾਨ ਮਹਿਸੂਸ ਕਰਦੇ ਹਾਂ, ਅੱਛਾ ਖਾਂਦੇ ਹਾਂ, ਅੱਛੀ ਸਲੀਪ ਲੈਂਦੇ ਹਾਂ, ਲੇਕਿਨ ਉਸ ਦੇ ਬਾਵਜੂਦ ਇੱਕ ਡਰਾਈਵ ਦੀ ਕਮੀ ਹੁੰਦੀ ਹੈ, ਹਮੇਸ਼ਾ ਕੁਝ ਕਰਨ ਦਾ ਮਨ ਨਹੀਂ ਕਰਦਾ। ਇਸ ਚੀਜ਼ ਨੂੰ ਅਸੀਂ ਨਾਮ ਦੇ ਸਕਦੇ ਹਾਂ ਕ੍ਰੋਨਿਕ ਫਟੀਗ ਸਿੰਡਰੋਮ, ਯਾਨੀ ਕਿ ਹਮੇਸ਼ਾ ਥਕਾਨ ਰਹਿਣਾ। ਅੱਜ ਦੇ health ਟਿਪ ਦੇ ਵਿੱਚ ਮੈਂ ਤੁਹਾਨੂੰ ਕੁਝ ਐਸੇ ਡਾਈਟਰੀ ਐਡਵਾਈਸ ਦੇਣਾ ਚਾਹਾਂਗੀ ਜਿਹਦੇ ਨਾਲ ਕਿ ਤੁਸੀਂ ਆਪਣੇ ਕ੍ਰੋਨਿਕ ਫਟੀਗ ਸਿੰਡਰੋਮ ਜਾਂ ਥਕਾਨ ਨੂੰ ਦੂਰ ਕਰ ਸਕਦੇ ਹੋ। ਬਹੁਤ ਸਾਰੇ ਕਾਰਨ ਹੁੰਦੇ ਆ ਜਿਹਦੀ ਵਜ੍ਹਾ ਨਾਲ ਤੁਸੀਂ ਹਮੇਸ਼ਾ ਥਕਾਨ ਮਹਿਸੂਸ ਕਰਦੇ ਹੋ, ਔਰ ਮੇਰਾ ਇੱਕ ਕਲੀਨਿਕਲ ਐਕਸਪੀਰੀਅੰਸ ਹੈ ਕਿ ਕਈ ਵਾਰੀ ਪੇਸ਼ੈਂਟਸ ਸਹੀ ਮਾਤਰਾ ਦੇ ਵਿੱਚ ਪਾਣੀ ਨਹੀਂ ਲੈਂਦੇ, ਉਹਨਾਂ ਦੀ ਬਾਡੀ ਦੇ ਵਿੱਚ ਪਾਣੀ ਦੀ ਮਾਤਰਾ ਘੱਟ ਹੁੰਦੀ ਹੈ, ਡੀਹਾਈਡਰੇਸ਼ਨ ਹੁੰਦੀ ਹੈ, ਜਿਹਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਥਕਾਨ ਰਹਿੰਦੀ ਹੈ। ਔਰ ਮੈਂ ਦੇਖਿਆ ਹੈ ਕਿ ਥੋੜ੍ਹਾ ਜਿਹਾ ਪਾਣੀ ਵਧਾਉਣ ਦੇ ਨਾਲ ਹੀ ਉਹਨਾਂ ਦੇ ਇਹ ਸਿੰਪਟਮਸ ਕਾਫੀ ਹੱਦ ਤੱਕ ਰਿਡਿਊਸ ਹੋ ਜਾਂਦੇ ਹੈ। ਸੋ ਟਰਾਈ water therapy. ਇਸ ਤੋਂ ਬਾਅਦ ਕੁਝ ਹਾਰਮੋਨਲ ਚੇਂਜਸ ਹੈਗੇ ਆ, ਜਿਵੇਂ ਕਿ ਤੁਹਾਨੂੰ ਥਾਇਰੋਕਸਿਨ ਦੀ ਕਮੀ ਹੈ, ਥਾਇਰੋਇਡ ਦੀ ਪ੍ਰੋਬਲਮ ਹੈ, ਉਹਦੀ ਵਜ੍ਹਾ ਨਾਲ ਵੀ ਤੁਹਾਨੂੰ ਥਕਾਨ ਰਹਿੰਦੀ ਹੈ। ਲੇਕਿਨ ਐਜ਼ ਅ ਨਿਊਟ੍ਰੀਸ਼ਨਿਸਟ ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗੀ ਕਿ ਕੁਝ ਐਸੇ ਨਿਊਟ੍ਰੀਐਂਟਸ ਹੈਗੇ ਹੈ ਜਿਨ੍ਹਾਂ ਦੀ ਕਮੀ ਦੀ ਵਜ੍ਹਾ ਦੇ ਨਾਲ ਤੁਹਾਨੂੰ ਇਹ ਥਕਾਨ ਰਹਿੰਦੀ ਹੈ, ਜਿਨ੍ਹਾਂ ਦਾ ਇਲਾਜ ਬੇਹੱਦ ਸਿੰਪਲ ਹੈ। ਸਭ ਤੋਂ ਪਹਿਲਾਂ ਇਹ ਤੁਸੀਂ ਦੇਖੋ ਕਿ ਕਿਤੇ ਤੁਹਾਨੂੰ ਥਾਇਰੋਇਡ ਤਾਂ ਨਹੀਂ ਹੈ, ਤਾਂ ਉਹਦੀ ਵਜ੍ਹਾ ਨਾਲ ਵੀ ਤੁਹਾਨੂੰ ਥਕਾਨ ਰਹਿ ਸਕਦੀ ਹੈ। ਆਪਣੇ ਕੰਟਰੀ ਦੇ ਵਿੱਚ ਜਿੱਦਾਂ ਵੂਮਨ ਦੇ ਵਿੱਚ ਆਇਰਨ ਦੀ ਡੈਫੀਸ਼ੀਐਂਸੀ ਹੁੰਦੀ ਹੈ, anemia ਹੁੰਦਾ ਹੈ। ਸੋ anemia ਯਾਨੀ ਕਿ ਖੂਨ ਦੀ ਕਮੀ ਦੀ ਵਜ੍ਹਾ ਨਾਲ ਤੁਹਾਨੂੰ ਥਕਾਨ ਰਹਿੰਦੀ ਹੈ। ਜੇ ਕੋਈ ਵੀ ਜਿਹੜੀਆਂ ਸਾਡੀਆਂ ਫਰੈਂਡਸ ਇਸ ਵਕਤ ਇਹ ਸਾਡਾ ਡਾਈਟ ਟ੍ਰਿਪ ਦੇਖ ਰਹੀਆਂ, ਤੁਸੀਂ ਆਪਣਾ ਇੱਕ ਹੀਮੋਗਲੋਬਿਨ ਚੈੱਕ ਕਰਾਓ। ਹੀਮੋਗਲੋਬਿਨ ਚੈੱਕ ਕਰਾਉਣ ਦੇ ਨਾਲ ਹੀ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਇਹ ਥਕਾਨ ਖੂਨ ਦੀ ਕਮੀ ਦੀ ਵਜ੍ਹਾ ਨਾਲ ਤਾਂ ਨਹੀਂ ਹੈ। ਇਸ ਤੋਂ ਇਲਾਵਾ calcium ਦੀ ਕਮੀ ਜੇ ਤੁਹਾਨੂੰ ਹੁੰਦੀ ਹੈ, ਉਹਦੇ ਨਾਲ ਵੀ ਤੁਹਾਨੂੰ ਇਹ ਪ੍ਰੋਬਲਮਸ ਆਉਂਦੀਆਂ ਹੈ। calcium ਦੀ ਕਮੀ ਦੇ ਨਾਲ ਐਸੋਸੀਏਟਿਡ ਰਹਿੰਦੀ ਹੈ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ। ਤੁਸੀਂ ਇਹ ਦੇਖੋ, ਜੇ ਤੁਹਾਡਾ weight loss ਨਹੀਂ ਹੋ ਰਿਹਾ ਤਾਂ ਹੋ ਸਕਦਾ ਹੈ ਵਿਟਾਮਿਨ ਡੀ ਦੀ ਕਮੀ ਹੋਵੇ। ਹੋ ਸਕਦਾ ਹੈ ਕਿ ਜੇ ਤੁਸੀਂ ਸਹੀ ਮਾਤਰਾ ਦੇ ਵਿੱਚ ਵਿਟਾਮਿਨ ਡੀ ਨਹੀਂ ਲੈ ਰਹੇ ਹੋ ਤਾਂ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਸਲੱਗਿਸ਼ ਹੋ ਜਾਂਦਾ ਹੈ, ਤੁਸੀਂ ਬਹੁਤ ਬਹੁਤ ਵੀਕ ਫੀਲ ਕਰਦੇ ਹੋ। ਸੋ ਮੈਂ ਇਹ ਵੀ ਦੇਖਿਆ ਹੈ ਕਿ ਵਿਟਾਮਿਨ ਡੀ ਸਪਲੀਮੈਂਟੇਸ਼ਨ ਜਦੋਂ ਆਪਾਂ ਕਰਦੇ ਹਾਂ ਪੇਸ਼ੈਂਟਸ ਦੀ, ਤਾਂ ਉਹਨਾਂ ਦੇ ਐਨਰਜੀ ਲੈਵਲਸ ਵਾਪਸ ਆ ਜਾਂਦੇ ਹੈ। ਇਸ ਤੋਂ ਇਲਾਵਾ omega 3 ਔਰ 6 ਫੈਟੀ ਐਸਿਡਸ, ਅਸੀਂ ਹਮੇਸ਼ਾ ਫੈਟਸ ਨੂੰ ਬੁਰਾ ਕਹਿੰਦੇ ਹਾਂ, ਮੈਂ ਵੀ ਕਹਿੰਦੀ ਹਾਂ, ਲੇਕਿਨ ਸਾਰੇ ਫੈਟਸ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ। ਜਿਹੜੇ ਬੈਡ ਫੈਟਸ ਹੈ, ਜਿਵੇਂ ਕਿ ਸੈਚੂਰੇਟਿਡ ਫੈਟਸ ਹੁੰਦੇ ਆ, ਜਿਵੇਂ ਕਿ ਘਿਓ ਹੈ, ਮੱਖਣ ਹੈ, ਮਲਾਈ ਹੈ, they are saturated fats, ਇਹਦੇ ਨਾਲ ਤੁਹਾਨੂੰ ਥਕਾਨ ਹੋ ਸਕਦੀ ਹੈ। ਲੇਕਿਨ ਜਿਹੜੇ ਗੁੱਡ ਫੈਟਸ ਹੈ, ਜਿਵੇਂ ਕਿ ਜਿਹਦੇ ਵਿੱਚ ਮੀਡੀਅਮ ਚੇਨ ਟ੍ਰਾਈਗਲਿਸਰਾਈਡਸ ਹੁੰਦੇ ਆ, ਜਿਵੇਂ ਕਿ coconut oil ਹੈ, ਕੈਨੋਲਾ ਆਇਲ ਹੈ, olive oil ਹੈ, ਤੁਸੀਂ ਘੀ ਦੇ ਨਾਲ ਇਹਨਾਂ ਨੂੰ ਤੁਸੀਂ ਰਿਪਲੇਸ ਕਰ ਸਕਦੇ ਹੋ। Omega 3 6 fatty acids ਤੁਹਾਨੂੰ ਮਿਲਦੇ ਹੈ ਸੀਡਸ ਦੇ ਵਿੱਚ, ਨਟਸ ਦੇ ਵਿੱਚ, ਪੰਪਕਿਨ ਸੀਡਸ ਹੈ, ਵਾਟਰਮੈਲਨ ਸੀਡਸ ਹੈਗੇ ਆ, ਸਨਫਲਾਵਰ ਸੀਡਸ ਹੈ, ਬਦਾਮ, ਅਖਰੋਟ, ਇਹ ਸਾਰੇ ਤੁਹਾਨੂੰ ਅੱਛੀ ਫੈਟਸ ਦਿੰਦੇ ਆ। ਇਹਨੂੰ ਤੁਸੀਂ ਡਾਈਟ ਵਿੱਚ ਸ਼ਾਮਿਲ ਕਰੋ।
ਇਸ ਤੋਂ ਇਲਾਵਾ ਕਈ ਵਾਰ ਆਪਾਂ megnisium ਡੈਫੀਸ਼ੀਐਂਸੀ ਵੀ ਪੇਸ਼ੈਂਟਸ ਦੇ ਵਿੱਚ ਦੇਖਦੇ ਹਾਂ, ਜਿਨ੍ਹਾਂ ਨੂੰ ਇਹ ਥਕਾਨ ਇਹ ਬਹੁਤ ਪਰੇਸ਼ਾਨ ਕਰਦੀ ਹੈ, ਕੁਝ ਕਰਨ ਦਾ ਮਨ ਨਹੀਂ ਕਰਦਾ। So vitamin D, iron, calcium and magnesium, ਇਹ ਬਹੁਤ ਬਹੁਤ ਇੰਪੋਰਟੈਂਟ ਕਾਰਨ ਹੁੰਦੇ ਹੈ ਜਿਹਦੀ ਵਜ੍ਹਾ ਨਾਲ ਤੁਹਾਨੂੰ ਥਕਾਨ ਰਹਿੰਦੀ ਹੈ। ਸਿੰਪਲ ਡਾਈਟ ਚੇਂਜਸ ਕਰਕੇ ਜਾਂ ਸਪਲੀਮੈਂਟਸ ਲੈ ਕੇ ਵੀ ਤੁਸੀਂ ਇਹਦੀ ਕਮੀ ਨੂੰ ਪੂਰਾ ਕਰ ਸਕਦੇ ਹੋ। ਵਿਟਾਮਿਨ ਸੀ ਦੀ ਜੇ ਤੁਹਾਡੀ ਬਾਡੀ ਵਿੱਚ ਕਮੀ ਹੈ, ਜਿਹਦੇ ਨਾਲ ਤੁਹਾਡੇ ਸਕਰਵੀ, ਯਾਨੀ ਕਿ ਮੂੰਹ ਦੇ ਵਿੱਚ ਤੁਹਾਨੂੰ ਕਈ ਵਾਰ ਛਾਲੇ ਹੋ ਜਾਂਦੇ ਆ, ਉਹ ਵੀ ਇੱਕ ਸਿੰਪਟਮ ਹੈ ਕਿ ਤੁਸੀਂ ਵਿਟਾਮਿਨ ਸੀ ਦੀ ਕਮੀ ਦਾ ਸ਼ਿਕਾਰ ਹੋ। ਇਸ ਤੋਂ ਇਲਾਵਾ ਮੈਂ ਦੋ ਹਾਰਮੋਨਸ ਦੀ ਗੱਲ ਕਰਨਾ ਚਾਹੁੰਦੀ ਹਾਂ, ਸੈਰੋਟੋਨਿਨ ਐਂਡ ਕੋਰਟੀਸੋਲ। ਕੋਰਟੀਸੋਲ ਹੈ ਸਟ੍ਰੈਸ ਹਾਰਮੋਨ, ਜਿਹੜਾ ਕਿ ਤੁਹਾਡੇ ਸਰੀਰ ਦੇ ਅੰਦਰ ਥਕਾਨ ਦੇ ਸਿੰਪਟਮਸ ਲੈ ਕੇ ਆਂਦਾ ਹੈ, ਔਰ ਸੈਰੋਟੋਨਿਨ ਹੈ ਵੈਲ ਬੀਇੰਗ ਦਾ ਹਾਰਮੋਨ। ਸੋ ਸਾਨੂੰ ਸੈਰੋਟੋਨਿਨ ਲੈਵਲਸ ਨੂੰ ਵਧਾਉਣਾ ਹੈ, ਕੋਰਟੀਸੋਲ ਲੈਵਲ ਨੂੰ ਘੱਟ ਕਰਨਾ ਹੈ। ਸੈਰੋਟੋਨਿਨ ਵਧਾਉਣ ਦੇ ਬਹੁਤ ਹੀ ਸਿੰਪਲ ਤਰੀਕੇ ਹੈ। ਤੁਸੀਂ ਚੀਜ਼ ਲੈ ਸਕਦੇ ਹੋ, ਤੁਸੀਂ ਨਟਸ ਲਓ, omega 3 6 fatty acids ਲਓ, ਸਾਮਨ ਫਿਸ਼ ਲੈ ਸਕਦੇ ਹੋ। ਇਹਦੇ ਨਾਲ ਤੁਹਾਡਾ ਫੀਲ ਗੁੱਡ ਹਾਰਮੋਨ ਵੱਧਦਾ ਜਾਂਦਾ ਹੈ। ਸਟ੍ਰੈਸ ਨੂੰ ਰਿਡਿਊਸ ਕਰਨ ਦੀ ਕੋਸ਼ਿਸ਼ ਕਰੋ, because ਇਹ ਸਾਰੀਆਂ ਚੇਂਜਸ ਬਹੁਤ ਜ਼ਰੂਰੀ ਹੈ ਡਾਈਟ ਵਿੱਚ ਲਿਆਉਣਾ ਜੇ ਤੁਹਾਨੂੰ ਹਮੇਸ਼ਾ ਥਕਾਨ ਰਹਿੰਦੀ ਹੈ। ਤੇ ਸਭ ਤੋਂ ਇੰਪੋਰਟੈਂਟ ਹੈ ਦਹੀਂ ਦਾ ਇਸਤੇਮਾਲ, ਕਿਉਂਕਿ ਦਹੀਂ ਦੇ ਵਿੱਚ ਹੁੰਦੇ ਆ ਹੈਲਦੀ probiotics, ਜਿਹੜੇ ਕਿ ਤੁਹਾਡੇ ਮੈਟਾਬੋਲਿਜ਼ਮ ਨੂੰ ਸ਼ਾਰਪ ਕਰਦੇ ਆ ਔਰ ਤੁਹਾਨੂੰ ਐਨਰਜੈਟਿਕ ਬਣਾਉਂਦੇ।